ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕਿ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ ਅੱਛਾ ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਉਹ ਡੁੱਬ ਗਿਆ ਹਾਂ ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ 3 ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਆ ਪਰ ਉਹ ਬੱਚਾ ਨਹੀਂ ਲੱਭਾ ਜੀ ਹਾਂ ਜੀ ਕੀ ਨਾਮ ਆ ਭਾਈ ਆਪਣਾ ਜੀ ਮੇਰਾ ਨਾਮ ਪਾਸਟਰ ਗੁਰਵੰਤਰ ਰਾਜਾ ਵਾ ਹਾਂਜੀ ਕੀ ਹੋਇਆ ਨਹਿਰ ਤੇ ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕੀ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਤੇ ਮਕਬੂਲਪੁਰੇ 6 ਨੰਬਰ ਗਲੀ ਦੇ ਬੱਚੇ ਆ ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਡੁੱਬ ਗਿਆ ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ 3 ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਪਾਲ ਕੀਤੀ ਜਾ ਰਹੀ ਆ ਪਰ ਉਹ ਬੱਚਾ ਨਹੀਂ ਲੱਭਾ ਜਿਸ ਦਾ ਨਾਮ ਹੈ ਸਮੀਰ ਮਕਬੂਲਪੁਰਾ 6 ਨੰਬਰ ਗਲੀ ਦਾ ਰਹਿਣ ਵਾਲਾ ਔਰ ਪ੍ਰਸ਼ਾਸਨ ਵੱਲੋਂ ਵੀ ਕੋਈ ਹਲਪ ਮਦਦਤ ਵਗੈਰਾ ਹਜੇ ਤੱਕ ਨਹੀਂ ਸਾਡੀ ਕੀਤੀ ਗਈ ਤਾਂ ਕਿ ਸਾਡਾ ਬੱਚਾ ਮਿਲ ਸਕੇ ਤੇ ਸਾਡੀ ਪ੍ਰਸ਼ਾਸਨ ਅਗੇ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਕਿਉਂਕਿ ਬੱਚੇ ਦੀ ਮਾਂ ਦਾਦੀ ਸਾਰਾ ਏਰੀਆ ਕੀ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਵਾਂ ਕਿਉਂਕਿ ਬੱਚਾ ਲਾਪਤਾ ਹੈ ਤਾਂ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਬੱਚਾ ਮਿਲ ਜਾਵੇ ਤਾਂ ਕਿ ਸਾਰੇ ਮਤਲਬ ਕਿ ਆਪਣੀ تسਲੀ ਸਭ ਨੂੰ ਮਿਲ ਸਕੇ। ਬੱਚੇ ਦੇ ਘਰ ਦੇ ਵਿੱਚ ਨਾ ਉਹਦਾ ਪਾਣੀ ਭਾਈ ਕੀ ਨਾਮ ਆਪਣਾ? ਮੇਰਾ ਨਾਮ ਸ਼ਮਸ਼ੇਰ ਸਿੰਘ। ਕਿੱਥੋਂ ਦਿਨਾਂ ਵਾਲੇ ਹੋ? ਮਕਬੂਲਪੁਰੇ ਤੋਂ। ਤੇ ਕਿੱਥੇ ਆਏ ਹੋ ਤੁਸੀਂ? ਆਪਾਂ ਤਾਂ ਇੱਥੇ ਬੱਚੇ ਨੂੰ ਹੁਣ ਆਏ ਹੀ। ਕਿਹੜੀ ਥਾਂ ਤੇ? ਇੱਥੇ ਤਾਰਾਂ ਵਾਲੇ ਪੋਲ ਲੱਗੇ। ਅੱਛਾ ਜੀ ਕੀ ਹੋਇਆ ਫਿਰ ਇੱਥੇ? ਇੱਥੇ ਉਹ ਬੱਚੇ ਨੂੰ ਹੁਣ ਆਏ ਹੀ ਤੇ ਉਹ ਨਾਂਦੇ ਪਏ ਹੀ ਤੇ ਆਪਾਂ ਭਾਜੀ ਨੇ ਮੈਨੂੰ ਫੋਨ ਕੀਤਾ ਸੀ। ਹਾਂ। ਕਿੰਦੇ ਵੀ ਬੱਚੇ ਨੂੰ ਹੋਣਗੇ ਆ ਜੋ ਚੱਲੀਏ ਵੇਖਣ ਉਹਨਾਂ ਤੇ ਮੈਂ ਇਹਨਾਂ ਦੇ ਨਾਲ ਆਇਆ ਤੇ ਬੱਚੇ ਨੂੰ ਹੁੰਦੇ ਪਏ ਇਹਨਾਂ ਧੱਕਾ ਮਾਰਿਆ ਤੇ ਕਹਿੰਦੇ 2 ਮਿੰਟ ਰੁਕ ਜੋ ਬਸ ਤੇ ਆਪਾਂ ਆਉਣ ਲੱਗੇ ਆ ਤੇ ਫਿਰ ਚੱਲਦੇ ਆ ਤੇ ਉਹਦੇ ਵਿੱਚ ਟੋਇਆ ਹੈਗਾ ਅਸੀਂ ਲੋਕਾਂ ਮਿੱਟੀ ਗੱਡੀ ਹੈਗੀ ਸੀ ਹਾਂ ਹਾਂ ਤੇ ਉਹਦੇ ਵਿੱਚ ਉਹਦਾ ਮੁੰਡੇ ਦਾ ਪੈਰ ਅੱਗੇ ਪੈ ਗਿਆ ਵਾ ਅੱਛਾ ਜੀ ਹਾਂਜੀ ਤੇ ਉਹ ਫਿਰ ਅੱਗੇ ਧੁਰਦਾ ਚੱਲ ਗਿਆ ਵਾਗੇ ਹਾਂਜੀ ਤੇ ਹੁਣ ਆਪਣੀ ਇਹੀ ਮੰਗਿਆ ਵੀ ਬਸ ਜਿਹੜੇ ਅਸੀਂ ਤਿੰਨ ਬੱਚੇ ਉਹ ਕੱਢਦੇ ਆ ਤੇਰਾ ਇੱਕ ਮੁੰਡਾ ਡੁੱਬ ਗਿਆ ਵਾ ਨਾ ਉਹਨੂੰ ਬਸ ਤੇ ਗੋਤਾਖੋਰ ਵੀ ਇੱਥੇ ਪਹੁੰਚੇ ਨੇ ਕੀ ਪਤਾ ਲੱਗਾ ਹੁੰਦਾ ਕੋ ਗੋਤਾਖੋਰ ਆਏ ਹੀ ਤੇ ਉਹਨਾਂ ਕੋ ਕੁਝ ਨਹੀਂ ਬਣਾਈ ਲੱਭਾ ਨਹੀਂ ਉਹਨਾਂ ਨੂੰ ਅੱਛਾ ਜੀ ਹਾਂਜੀ ਹੁਣ ਕੀ ਮੰਗਿਆ ਜੀ ਸਾਡੀ ਇਹੀ ਮੰਗਿਆ ਵੀ ਜਿਹੜਾ ਇੱਕ ਮੁੰਡਾ ਰਹਿੰਦਾ ਉਹ ਵੀ ਲੱਭਾ ਦਿੱਤਾ ਜਾਵੇ ਕੀ ਪ੍ਰਸ਼ਾਸਨ ਕੋ ਸਾਡੀ ਵਾਧ ਹਾਂਜੀ ਭਾਈ ਕੀ ਨਾਮ ਆ ਜੀ ਆਪਣਾ ਮੇਰਾ ਨਾਮ ਜੱਜ ਹੈ ਜੀ ਹਾਂਜੀ ਕੀ ਮਸਲਾ ਜੀ ਇੱਥੇ ਮਸਲਾ ਇਹ ਹੈ ਅਪੀ ਬੱਚੇ ਨਹਿਰ ਦੇ ਨਹੋਂ ਆਏ ਹੀ ਹਾਂਜੀ ਤੇ ਮੁੰਡਾ ਮੇਰਾ ਵੀ ਆਇਆ ਏ ਨਾ ਉਹ ਨਹਿਰ ਤੇ ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਿਆ ਵੀ ਮੁੰਡਾ ਨਹਿਰ ਤੋਂ ਨਹਾਉਣ ਆਇਆ ਵਾ ਕਿੰਨੇ ਜਣੇ ਨਹਾਉਣ ਆਏ ਟੋਟਲ ਇੱਥੇ ਇੱਥੇ ਨਹਾਉਣ ਆਏ ਘੱਟੋ ਘੱਟ 7-8 ਜਣੇ ਆਏ ਅੱਛਾ ਜੀ ਤੇ ਇਹਨੂੰ ਸਾਨੂੰ ਪਤਾ ਲੱਗਾ ਮੈਂ ਆ ਮੁੰਡੇ ਨੂੰ ਵੀਰ ਨੂੰ ਫੋਨ ਕੀਤਾ ਮੈਂ ਵੀ ਇਹ ਤਾਂ ਮੁੰਡੇ ਨਹਿਰ ਤੇ ਨਹਾਉਣ ਗਿਆ ਤੇ ਆਓ ਚਲੀਏ ਆਪਾਂ ਲੈ ਗਏ ਇਹਨਾਂ ਨੂੰ ਮੋੜ ਸਕੇ ਅੱਛਾ ਜੀ ਤੇ ਜਦੋਂ ਆਏ ਨਹਿਰ ਤੇ ਆਏ ਆ ਨਹਾਉਣ ਦਿਨੋਂਦੇ ਪਏ ਅਸੀਂ ਤੇ ਇਹਨਾਂ ਨੂੰ ਮੈਂ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ ਵੀ ਚਲੋ ਜਲੀਏ ਘਰੇ ਤੇ ਕਹਿੰਦੇ ਆਨੂੰ ਨਹਾ ਲੈੰਦੋ ਪੰਜ ਮਿੰਟ ਹੀ ਨਾ ਫੇਰ ਚੱਲ ਜਾਨੇ ਆ ਤੇ ਮੈਂ ਚੱਲੋ ਨਹਾ ਲਉਂ ਅਸੀਂ ਨਾ ਬਾਹਰ ਖਲੋਤੇ ਆ ਨਹਿਰ ਦੇ ਵਿੱਚ ਨਹੀਂ ਬੜੇ ਹੂੰ ਬਾਹਰ ਖਲੋਤੇ ਤੇ ਨਹਾਉਂਦੇ ਪਏ ਤੇ ਨਹਾਉਂਦੇ ਨਹਾਉਂਦੇ ਨਾ ਥੋੜਾ ਜਿਹਾ ਗਾਹ ਗਏ ਤੇ ਅਗਲੇ ਬੰਨੇ ਨਹਿਰ ਦੇ ਵਿੱਚ ਟੋਇਆ ਹੀ ਥੱਲੇ ਹੂੰ ਉਹ ਥੋੜੇ ਰੇਤਾ ਰੁੱਤਾ ਵੀ ਕਈਆਂ ਨੇ ਕੱਢੀ ਆ ਜਿਹੜਾ ਨਹਿਰ ਸੁੱਕੀ ਸੀ ਤੇ ਡੂੰਗੀ ਹੀ ਨਾ ਰੇਤਾ ਜੇ ਟੋਇਆ ਪਿਆ ਤੇ ਉਥੇ ਪੈਰ ਚੱਲ ਗਿਆ ਬੱਚੇ ਦਾ ਹੂੰ ਉਥੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਵਾਲੇ ਨਹਾਉਂਦੇ ਹੀ ਇੱਕ ਡੁੱਬਿਆ ਤੇ ਉਹਨੇ ਨਾਲ ਹੀ ਦੋ ਤਿੰਨ ਜਣਿਆਂ ਨੂੰ ਲੈ ਗਿਆ ਨਾਲ ਅੱਛਾ ਜੀ ਤੇ ਉਹ ਡੁੱਬਦਾ ਡੁੱਬਦੇ ਨਾ ਸਾਡੇ ਭਲੇ ਮੇਰੇ ਭਲੇਕੇ ਵੀ ਇਦਾਂ ਮਜ਼ਾਕ ਦੇ ਕਰਦੇ ਖੇਡਣ ਦੇ ਹੀ ਹੂੰ ਹੂੰ ਤੇ ਮੈਨੂੰ ਤਾਂ ਪਤਾ ਲੱਗਿਆ ਵੀ ਇਹ ਤਾਂ ਨਹੀਂ ਇਹ ਕੰਮ ਖਰਾਬ ਹੋ ਗਿਆ ਮੈਂ ਛਾਲ ਮਾਰੀ ਤਿੰਨ ਜਣਿਆਂ ਨੂੰ ਮੈਂ ਕੱਢ ਲੈ ਹਾਂ ਤੇ ਦੂਜੇ ਦੂਜਾ ਗਾਂ ਚਲੇ ਗਿਆ ਡੋਬਦਾ ਡੋਬਦਾ ਗਾੜੀ ਚਲੇ ਗਿਆ ਹੂੰ ਤੇ ਉਹਦੇ ਕੋ ਉਹ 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 ਫੜਿਆ ਨਹੀਂ ਗਿਆ ਮੇਰੇ ਕੋ ਇਹ ਤਿੰਨ ਜਣੇ ਨੂੰ ਮੈਂ ਕੱਢ ਕੇ ਲਿਆ ਕਿੰਨਾ ਸਮਾਂ ਹੋ ਚੁੱਕਾ ਨਹਿਰ ਦੇ ਵਿੱਚ ਬੱਚਾ ਜਿਹੜਾ ਲਾਪਤਾ ਹੋ ਚੁੱਕਾ ਇਹ 3:30 ਵਜੇ ਦਾ ਟਾਈਮ ਹੈਗਾ ਸੀ ਤਾਂ ਹੁਣ ਕਿੰਨਾ ਸਮਾਂ ਹੋ ਗਿਆ ਅਸੀਂ ਆਪ ਹੀ ਦੇ ਆ ਕਰਨ ਕੋਈ ਪ੍ਰਸ਼ਾਸਨ ਨਹੀਂ ਆਇਆ ਆਪਾਂ ਫੋਨ ਵੀ ਕੀਤਾ ਸਾਰਿਆਂ ਨੂੰ ਠੀਕ ਹੈ ਤੇ ਉੱਥੇ ਨਹਿਰ ਤੇ ਵੀ ਗਏ ਤਾਰਾ ਵਾਲੇ ਪੁਲ ਤੇ ਵੀ ਗਏ ਆ ਬੰਦੇ ਲੱਭਣੇ ਉੱਥੋਂ ਵੀ ਆਏ ਆ 2-4 ਜਣੇ ਆਏ ਆ ਕੱਢ ਗੁ ਲੱਭ ਲੁੱਭ ਕੇ ਚਲੇ ਗਏ ਕਹਿੰਦੇ ਵੀ ਨਹੀਂ ਇੱਥੇ ਨਹੀਂ ਕੀ ਮੰਗਾ ਹੁਣ ਤੁਹਾਡੀ ਪ੍ਰਸ਼ਾਸਨ ਕੋ ਮੰਗੇ ਆ ਵੀ ਐਂ ਆਪਣੇ ਬੱਚੇ ਬੱਚੇ ਤਿੰਨ ਜਾਂ ਤਿੰਨ ਬਚਾ ਲਿਆ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਬਚਾ ਲਓ ਉਹਨੂੰ ਵੀ ਕਰ ਦਿਓ ਬਾਹਰ ਲੱਭੇ ਜਾਵੇ ਆਗੇ ਲੱਭੇ ਜਾਵੇ